ਪੈਸੇ ਆਣ ਦੇ ਬਾਵਜੂਦ ਵੀ ਉਸ ਨੂੰ ਰਿਪੇਅਰ ਨਹੀਂ ਕੀਤਾ ਮਜ਼ਬੂਤ ਨਹੀਂ ਕੀਤਾ ਨਾ ਕਰਨ ਕਰ ਫਿਰ ਫਸਲਾਂ ਸਾਰੀਆਂ ਸਾਰੀਆਂ ਖਰਾਬ ਹੋ ਗਈ। ਤੋਂ ਕਿਰਪਾ ਕਰੋ ਤੁਸੀਂ ਵੀ ਜਾ ਕੇ ਕਿਤੇ ਨਾ ਕਿਤੇ ਅ ਕਿਸੇ ਨੂੰ ਜਵਾਬਦੇਹ ਬਣਾ। ਤੁਸੀਂ ਸਾਨੂੰ ਹਾਊਸ ਦੇ ਵਿੱਚ ਵੈਲਸਾ ਬੜੀਆਂ ਤਸਲੀਆਂ ਦਵਾਈਆਂ ਸੀ ਕਿ 8000 ਕਿਲੋਮੀਟਰ ਅਸੀਂ ਡਰੇਨਾ ਤੇ 74 ਜਗ੍ਹਾ ਤੋਂ ਅਸੀਂ ਬੰਨ ਮਜ਼ਬੂਤ ਕੀਤੇ ਜਿਨ੍ਹਾਂ ਵਿੱਚ ਆ ਵੀ ਆਂਦੇ ਨੇ 74 ਜਗ੍ਹਾ ਤੇ 250 ਕਰੋੜ ਰੁਪਈਆ ਖਰਚਿਆ ਸਾਨੂੰ ਤੇ ਨਹੀਂ ਨਜ਼ਰ ਆਂਦਾ ਚਵਾਨੀ ਵੀ ਤੁਹਾਡੇ ਵਿਭਾਗ ਨੇ ਤੇ ਤੁਸੀਂ ਲਾਈਓ ਤੁਸੀਂ ਜਵਾਬ ਦਿਓ ਉਹ ਸਭ ਤੁਸੀਂ ਸਮੁੱਚੇ ਪੰਜਾਬ ਦੇ ਹਰ ਕਿਸਾਨ ਤੇ ਹਰ ਖੇਤ ਮਜ਼ਦੂਰ ਤੇ ਜਵਾਬ ਦਿਓ ਤੁਸੀਂ ਇਹ ਗੱਲ ਘਟ ਤੋਂ ਘਟਨ ਦਾ ਪੌਣਾ ਘੰਟਾ ਉਥੇ ਇਹ ਗੱਲ ਕਹੀ ਸੀ ਕਿ ਜੋ ਕੰਮ ਮੇਰੀ ਸਰਕਾਰ ਨੇ ਤੇ ਮੇਰੇ ਵਿਭਾਗ ਨੇ ਕੀਤਾ ਪਿਛੇ 75 ਸਾਲਾਂ ਚ ਨਹੀਂ ਸੀ ਹੋਇਆ ਤੇ ਮੈਂ ਹੁਣ ਤਾਇਦ ਕਰਨਾ ਕਿ ਬਿਲਕੁਲ ਗਾਲੋ ਸੱਚੇ ਨਿਕਲੀ ਹੈ ਮਸ਼ੀਨਾ ਆਈਆਂ ਫੋਟੋਆਂ ਲਈਆਂ ਕਾਗਜ਼ੀ ਪੱਤਰੀ ਬਿੱਲ ਪਾਤੇ ਤੇ ਪੈਸੇ ਸਾਰੇ ਖਾਦੇ ਗਏ ਨੇ ਵੱਡਾ ਸਕੈਮ ਹੋਇਆ ਇਹਦੇ ਤੁਸੀਂ ਜਵਾਬ ਦੇਓ ਭਗਵੰਤ ਮਾਨਵੀ ਜਵਾਬ ਦੇ ਤੇ ਕੇਜਰੀਵਾਲ ਵੀ ਜਵਾਬ ਦੇ ਤੇ ਗੁਹਿਲ ਸਾਹਿਬ ਤੁਸੀਂ ਵੀ ਜਵਾਬ ਦੇ ਵੇਖੋ ਹਾਲ ਇੱਕ ਵਾਰ ਕਿਸਾਨਾਂ ਦਾ ਹਾਲ ਵੇਖੋ ਤੁਸੀਂ ਦੋ ਦਿਨ ਪਹਿਲੇ ਇਥੋਂ ਹੋ ਕੇ ਗਏ ਇੱਥੇ ਆਏ ਸਨ ਜੀ ਨਹੀਂ ਇਹ ਜੇਕਰ ਇੱਥੇ ਤੂੰ ਆਈ ਨਹੀਂ ਇੱਥੇ ਨਹੀਂ ਆਉਂਦੇ ਸਾਡੇ ਏਰੀਆ ਚ ਵੀ 5-7 ਮਿੰਟ ਲਾਏ 5-7 ਮਿੰਟ ਹੋਰ ਲਾਏ ਨੇ ਪਹਿਣੀ ਮੀਨਾਂ ਦੀ ਪੂਰੀ ਪੈਂਦੀ ਹੈ ਜੀ ਉੱਥੇ ਗਏ ਸੀ ਬਸ ਉਹ ਹੀ ਮੈਂ ਦੱਸੀ ਜਾਣਾ ਨਿਰਾ ਲੋਕਾਂ ਦੀਆਂ ਅੱਖਾਂ ਦੇ ਵਿੱਚ ਨਿਰੀ ਮਿੱਟੀ ਛੁੱਟ ਕੇ ਵਾਪਸ ਚਲੇ ਗਏ ਨੇ ਫਟਕਾਰੇ ਇਹਨਾਂ ਨੂੰ ਜ਼ਬਰਦਸਤ ਅੱਜ ਸਤੌਜ ਪਿੰਡ ਵੀ ਭਗਵੰਤ ਮਾਨ ਦਾ ਡੁੱਬਿਆ ਉਹਦਾ ਆਪਣਾ ਪਿੰਡ ਡੁੱਬ ਗਿਆ ਸਿੰਘਾਸਣ ਡੋਲ ਰਿਹਾ ਹੈ ਰਿਆਸਤ ਡੁੱਬ ਗਈ ਹੈ ਪੰਜਾਬ ਦੇ ਲੋਕਾਂ ਦਾ ਜਿਹੜਾ ਅੱਜ ਹਾਲਾਤ ਨੇ ਪ੍ਰਮਾਤਮਾ ਤੇ ਸਾਰੇ ਛੱਡ ਦਿੱਤੇ ਕਿ ਲੋ ਜੀ ਤੁਸੀਂ ਪ੍ਰਮਾਤਮਾ ਤੇ ਸਾਰੇ ਅੱਜ ਨਜ਼ਰ ਆਉਂਦਾ ਕੋਈ ਕਿਸੇ ਕਿਸਮ ਦੀ ਸਰਕਾਰ ਉੱਤੇ ਕੱਲ ਹੈਲੀਕਾਪਟਰ ਛੱਡ ਕੇ ਗਿਆ ਵੇਖੋ ਕਿੰਨੇ ਅਫਸੋਸ ਦੀ ਗੱਲ ਹੈ ਇਹ ਕਹਿੰਦਾ ਅਚਾਨਕ ਮੈਨੂੰ ਸੁਜੀ ਮੈਂ ਹੈਲੀਕਾਪਟਰ ਛੱਡ ਜਾਵਾਂ ਉਹ ਮਾਨ ਸਾਹਿਬ 11:30 ਵਜੇ ਸਵੇਰ ਦਾ ਤੇ ਤੁਹਾਡਾ ਸਾਰਾ ਅਮਰitsar ਤੋਂ ਰੂਟ ਲੱਗਾ ਸੀ ਪੁਲਿਸ ਦਾ ਅਚਾਨਕ ਤੁਹਾਨੂੰ ਕਿੱਥੋਂ ਸੋਝ ਗਈ ਤੇ ਇਹ ਕੋਈ ਰੈਸਕਿਊ ਪਰ ਹੈਲੀਕਾਪਟਰ ਨਹੀਂ ਹੈ ਰੈਸਕਿਊ ਹੈਲੀਕਾਪਟਰ ਵੱਖਰੇ ਹੁੰਦੇ ਜਿਦੇ ਵਿੱਚ ਬੰਦੇ ਵੀ ਬਜ਼ੁਰਗ ਵੀ ਨੌਜਵਾਨ ਬੱਚੇ ਵੀ ਉਹਨਾਂ ਨੂੰ ਸਪਲਾਈਜ਼ ਵੀ ਦਿੱਤੀਆਂ ਜਾ ਸਕਦੀਆਂ ਉਹਨਾਂ ਨੂੰ ਇਵੈਕੂਏਟ ਵੀ ਕੀਤਾ ਜਾ ਸਕਦਾ ਇਹ ਤੇ ਰੈਗੂਲਰ ਪੈਸੇਂਜਰ ਪਲੇਨ ਜਿੱਥੇ ਤਿੰਨ ਬੰਦਿਆਂ ਤੋਂ ਤੇ ਚਾਰਾਂ ਤੋਂ ਵੱਧ ਬੰਦੀ ਦੇ ਬਹਿ ਸਕਦੇ ਫਰਾਡ ਮਾਰ ਗਏ ਆ ਝੂਠ ਬੋਲ ਗਏ ਆ ਕਫਰ ਤੋਲ ਗਏ ਜੋ ਤੁਹਾਡੀ ਪਛਾਣ ਬੜੀ ਪੀਆਰ ਝੂਠੀ ਪਬਲਿਕਿਟੀ ਪਬਲਿਸਿਟੀ ਕਰਨੀ ਤੇ ਪੀਆਰ ਕਰਨਾ ਅੱਜ ਮੈਂ ਪੁੱਛਣਾ ਚਾਹਨਾ ਰੰਧਾਵਾ ਸਾਹਿਬ ਸਾਰੇ ਸਾਥੀਆਂ ਸਮੇਤ ਅੱਜ ਮੈਨੂੰ ਦੱਸੋ ਕੇਜਰੀਵਾਲ ਕਿੱਥੇ ਜੀ ਅੱਜ ਉਹ ਜਿਹੜਾ ਸਸੋਧਿਆ ਉਹ ਕਿੱਥੇ ਨੇ ਜਿਹੜੇ ਉਹ ਜਿਹੜੀ ਬਾੜਾ ਸਾਹਿਬ ਤੁਸੀਂ ਕਹਿੰਦੇ ਹੋ ਤਾਮਝਾਮ ਕੀ ਸੀ ਦੰਡ ਭੇਜ ਜਿਹੜਾ ਝੂੜ ਸੱਚ ਮਾਰ ਕੋਟਾਈ ਕੁਝ ਦੱਸੋ ਤਾਂ ਸਹੀ ਹੈ ਕਿੱਥੇ ਹੋ ਤੁਸੀਂ ਦੋਨੋਂ ਜਾਣੇ ਹਾਂ ਵੇ ਸਹੀ ਤੋਬੇ ਕਿਦਾਂ ਦਿੰਦੇ ਲੋਗ ਬਾਕੀ ਹਰ ਜਗ੍ਹਾ ਦੇ ਉੱਤੇ ਕੇਜਰੀਵਾਲ ਸਾਹਿਬ ਸਸੋਧਿਆ ਸਾਹਿਬ ਇਹਨਾਂ ਦੇ ਜਿੰਨੇ ਸਾਹਿਬ ਨੇ ਸਤਿੰਦਰ ਜੈਨ ਸਾਹਿਬ ਵਿਵੇ ਉਹ ਵਿਪਲ ਕੁਮਾਰ ਜੀ ਰੇਬਾ ਕੁਮਾਰ ਕੇ ਜੋ ਵੀ ਆਓ ਐਬਬ ਸਾਹਿਬ ਹੁਣ ਕੋਈ ਦਰਸ਼ਨ ਨਹੀਂ ਦੇ ਰਿਹਾ ਅੱਜ ਪਤਾ ਨਹੀਂ ਕਿੱਥੇ ਅਜੇ ਸ਼ੁਕਰ ਹੈ ਕਿ ਤੇ ਇਹ ਵੀ ਵਾਪਸ ਆਏ ਨੇ ਪਰਿਵਾਰ ਨੂੰ ਲੈ ਕੇ ਤਾਮਨ ਲਾਡੂ ਡੋਸੇ ਖਾਣ ਗਏ ਸੀ ਦਸਨ ਪੰਜਾਬ ਡੋਬ ਰਿਹਾ ਤੇ ਤੁਸੀਂ ਡੋਸੇ ਖਾਣ ਤੁਰ ਕੇ ਨੇਤਾ ਜੀ ਮਜੂਦਾ ਜਾਂ ਤਤਕਾਲੀ ਕਿਸੇ ਵੀ ਸਥਾਨਕ ਲੀਡਰ ਨੂੰ ਕੋਈ ਸਵਾਲ ਕੀਤਾ ਜਾਵੇ ਤੁਸੀ ਬੰਦਾ ਤੇ ਜਵਾਬ ਇਹ ਆਉਂਦਾ ਕਿ ਫਲਾਣੇ ਸਮੇਂ ਤੇ ਰੋਡ ਪੱਕਾ ਕਰ ਦਿੱਤਾ ਗਿਆ ਸੀ ਅਸਲ ਚ ਲੋੜ ਹੈਗੀ ਆ ਤੁਸੀ ਬੰਨ ਨੂੰ ਪੱਕਿਆ ਕਰਨ ਦੇ ਕੋ ਅੱਜ ਲੋੜ ਕੀ ਸਤ ਪ੍ਰਤਾਪ ਸਿੰਘ ਕਹਿ ਰਹੇ ਨੇ 1968 ਦੇ ਵਿੱਚ ਇਹ ਤੁਸੀ ਬੰਨ ਬਨੇ ਜਿਹੜਾ ਸਿੱਧਾ ਇੱਥੋਂ ਲੀਨਾ ਨਗਰ ਤੋਂ ਸ਼ੁਰੂ ਹੋ ਕੇ ਸ੍ਰੀ ਹਰਕਬਿੰਦਪੁਰ ਤੱਕ ਜਾਂਦਾ ਅੱਜ ਤੁਸੀ ਕਮਜ਼ੋਰ ਹੋ ਅੱਜ ਅੰਦਰਲੇ ਬਾਹਰਲੇ ਪਾਸੇ ਤੁਸੀਂ ਦੇ ਇਸ ਟਾਈਮ ਉਹਨੂੰ ਪਿਚਿੰਗ ਦੀ ਪੱਥਰ ਲਾਣ ਦੀ ਲੋੜ ਹੈ ਤੁਸੀਂ ਇਹਨੂੰ ਉੱਚਾ ਕਰਨ ਦੀ ਲੋੜ ਹੈ ਉਹਨੂੰ ਮਜ਼ਬੂਤ ਚੌੜਾ ਵੀ ਕਰਨ ਦੀ ਲੋੜ ਹੈ ਤੇ 4-4 ਫੁੱਟ ਉੱਚਾ ਚੁੱਕ ਕੇ ਤੇ ਸਾਈਡਾਂ ਤੇ ਸਾਰਾ ਦਰਿਆ ਵਾਲੇ ਪਾਸੇ ਪੱਥਰ ਲਾਣ ਦੀ ਲੋੜ ਇਹ ਵੱਡਾ ਕੰਮ ਹੈ ਇਹ ਕਲੀ ਕਾਂਗਰਸੀ ਸਰਕਾਰ ਹੀ ਕਰੇਗੀ ਜਦੋਂ ਆਏਗੀ ਇਹਨਾਂ ਨੂੰ ਤੇ ਉਦੋਂ ਤੱਕ ਬੰਦਿਆ ਨੇ ਤੁਹਾਨੂੰ ਪਤਾ ਹੀ ਹੈ ਜੋ ਹਾਲਾਤ ਨੇ ਜਿਹੜਾ ਬੰਦਾ ਆਪਣਾ ਪਿੰਡ ਨਹੀਂ ਬਚਾ ਸਕਿਆ ਉਹਨੇ ਪੰਜਾਬ ਕੀ ਬਚਾਇਆ ਆਮੋ ਬੋਲਦੀ ਤਸਵੀਰ ਹੈ ਵੇਖੋ ਰੰਦਾਵਾ ਸਾਹਿਬ ਉਥੇ ਨੇ ਕਦੀ ਤੁਸੀਂ ਵੇਖਿਆ ਕਿ ਚੀਫ ਮਿਨਿਸਟਰ ਨੇ ਇਸ ਟਾਈਮ ਇਹ ਨੇਚਰਲ ਕਲੇਮਟੀ ਹੈ ਪਰ ਇਹਦੇ ਕੋਲ ਇਮੀਡੀਏਟਲੀ ਭਗਵੰਤ ਮਾਨ ਨੂੰ ਪ੍ਰਾਈਮ ਮਿਨਿਸਟਰ ਦੇ ਕੋਲ ਬੈਠੇ ਹੋਣਾ ਚਾਹੀਦਾ ਸੀ ਕਿ ਜੀ ਸਾਨੂੰ ਹਿੱਸਾ ਦੋ ਮੇਰਾ ਘਰ ਤੋਂ ਘਰ 20 ਤੋਂ 25 ਹਜ਼ਾਰ ਕਰੋੜ ਤੋਂ ਵੱਧਾ ਨੁਕਸਾਨ ਫਸਲਾਂ ਦਾ ਜੇ 50000 ਰੁਪਿਆ ਏਕੜ ਦਾ ਮੁਆਵਜ਼ਾ ਦੇਣਾ ਤਾਂ ਲੱਖਾਂ ਏਕੜ ਪਹਿਲੀ ਜਿਹੜੀ ਦੰਗਰ ਪੈਲੀ ਸਾਰਾ ਕੋ ਨੁਕਸਾਨ ਹੋ ਗਿਆ ਚੀਫ ਮਿੰਿਸਟਰ ਅਜੇ ਤੱਕ ਪ੍ਰਾਈਮ ਮਿੰਿਸਟਰ ਨੂੰ ਮਿਲਣ ਗਿਆ ਪੈਸੇ ਕਿਸ਼ਤਾ ਮਿਲਣਗੇ ਜੀ ਐਂਡ ਨੈਸ਼ਨਲ ਰਿਲੀਫ ਤੇ ਵਿੱਚ ਜਿੰਨੇ ਵੀ ਪੈਸੇ ਆਣੇ ਮੁਆਵਜ਼ੇ ਦੇ 60 40 ਦੀ ਰੇਸ਼ਿਓ ਚਾਹਦੇ 60% ਸੈਂਟਰ ਦੇਗਾ 40 ਅਸੀਂ ਪਾਵਾਂਗੇ ਕੇਜਰੀਵਾਲ ਸਾਹਿਬ ਨੇ ਕਿਹਾ 50000 ਰੁਪਿਆ ਕਿੱਲਾ ਦੇਵਾਂਗੇ ਤੁਸੀਂ ਅੱਜ ਵੇਖ ਲਓ ਪਿਛਲੀ ਵਾਰ ਰੰਧਾਵਾ ਸਾਹਿਬ 50000 ਕਹਿ ਕੇ 6500 ਰੁਪਿਆ ਦਿੱਤਾ ਉਹ ਵੀ ਕੈਪ ਲਾਤੀ 5 ਕਿੱਲਿਆਂ ਦੀ ਜੇ ਕਿਸੇ ਨੇ 10 ਕਿਲੇ 8 ਕਿਲੇ 15 ਕਿਲੇ ਭੀਜਿਆ ਚੋਨਾ ਉਹਦਾ ਨਹੀਂ ਤੇ ਜਿਨ੍ਹਾਂ ਦੇ ਨਾਂ ਗਰਦੌਰੀ ਕਿਸੇ ਨੂੰ ਪੈਸਾ ਕੋਈ ਨਹੀਂ ਮਿਲਿਆ ਗੱਲਾ 5 ਏਕੜ ਤੱਕ ਕਿਉਂ ਸਹੀ ਹੈ ਕਿ ਗਲਤ ਹੈ ਪੁੱਛਣੀ ਕੋਈ ਨਹੀਂ ਆ ਰਹੀ ਇਹ ਤਾਂ ਜੀ ਅਸੀਂ ਲੜਾਈ ਇਸ ਮਾਫ ਕਰਨਾ ਇਸ ਖੇਤਰ ਦੀ ਜਿਹੜੀ ਮੁੱਖ ਸਮੱਸਿਆ ਜਵੇਂ ਇਸ ਪਰਤੇ ਤੁਸੀਂ ਕਦੇ ਟਾਂਡੇ ਦਾ 2023 ਤੋਂ ਰੁਟਿਆ ਦਲੇਲਪੁਰ ਤੋਂ ਦੋ ਜਗ੍ਹਾ ਤੋਂ ਟੁੱਟਿਆ ਇਹਨਾਂ ਤੋਂ ਇਲਾਵਾ ਜਿਉਂਦੇ ਤੇ ਉਹਨੇ 2023 ਇੱਕ ਕੁਲੀ ਪੈਂਦੀ ਹੈ ਜੀ ਗੱਦੀ ਨਾਲੇ ਦੀ ਪੈਣੀ ਮੀਲਮਾਂ ਦੀ ਹਦੂਦ ਚ ਉੱਥੇ ਵਰਸ ਪਾਣੀ ਜਾ ਰਿਹਾ ਅਨੇਕਾਂ ਪਿੰਡ ਜਿਹੜੇ ਨੇ ਤੁਸੀਂ ਟੁੱਟਣ ਤੋਂ ਪਹਿਲਾਂ ਹੀ ਮੈਂ ਗੋਇਲ ਸਾਹਿਬ ਨੂੰ ਪੁੱਛਣਾ ਚਾਹਣਾ ਗੋਇਲ ਸਾਹਿਬ ਤੁਸੀਂ ਇੰਨਾ ਕੁਫਰ ਤੋਲ ਸਕਦੇ ਹੋ ਮੈਂ ਤਾਂ ਤੁਹਾਨੂੰ ਬੜਾ ਸਿਆਣਾ ਤੇ ਦਿਾਨਤਾਰ ਬੰਦਾ ਸਮਝਦਾ ਸੀ ਤੁਸੀਂ ਇੱਕ ਵੀ ਇੱਥੇ ਸਾਬਤ ਕਰ ਦਿਓ ਕੋਈ ਡਰੇਨ ਕੋਈ ਨਾਲਾ ਆ ਅਸੀਂ ਜਿੱਥੋਂ ਹੁਣੇ ਆਏ ਆ ਲਿਟਲ ਫਲਾਰ ਸਕੂਲ ਦੇ ਬਾਹਰ ਇਹ ਤੇ ਮੇਰਾ ਖਲ ਕਈ 2-3 ਸਾਲ ਦੀ ਘਰ ਤੋਂ ਕਟਾ ਜਿਹੜੀ ਇਹਦੇ ਵਿੱਚ ਉਹ ਉਹ ਨਾੜ ਪਿਆ ਜੀ ਕੱਢਿਆ ਕਿਸੇ ਬੂਟੀ ਕਿਸੇ ਨੇ ਨਹੀਂ ਕੱਢੀ ਬੂਟੀ ਕੱਢੀ ਹੁੰਦੀ ਹਾਲੀ ਨਹੀਂ ਸੀ ਹੋਣਾ ਜੀ ਸਰ ਤੁਹਾਡੀਆਂ ਵੀ ਸਰਕਾਰਾਂ ਨਹੀਂ ਆ ਲੰਬੇ ਸਮੇਂ ਵਜੀਦਿਆਂ ਤੇ ਵਿਧਾਇਕਾ ਵੀ ਰਹੇ ਨੇ ਤਿੰਨ ਸਮੇਂ ਦੇ ਉਹ ਸਮੇਂ 'ਚ ਕੋਈ ਉਦੋਂ ਮਹ ਪ੍ਰਾਲਾ ਹੈਗਾ ਤੇ ਦੱਸ ਦੋ ਤੁਸੀਂ ਤਾਂ ਤੁਸੀਂ ਦਾ ਜੀ ਹਾਂ ਜੀ ਤੁਸੀਂ ਤੁਸੀਂ ਬਣਾਈ ਕਿੰਨੇ ਪਹਿਲੇ ਤੇ ਇਹ ਦੱਸੋ ਉੱਤੇ ਪ੍ਰਤਾਪ ਸਿੰਘ ਕੈਰੋਂ ਦੇ ਕੈਰੋਂ ਕਿਹੜੀ ਪਾਰਟੀ ਦੇ ਵਿੱਚੋਂ ਨਹੀਂ ਉਸ ਤੋਂ ਬਾਅਦ ਸਾਰੀਆਂ ਰਿਪੇਅਰ ਲਗਾਤਾਰ ਬਈਆ ਖੋਦੋ ਬਈਆ ਸੱਤ ਦੇ ਵਿੱਚ ਜਦੋਂ ਚੀਫ ਮਿਨਿਸਟਰ ਬਣੇ ਪੂਰੇ ਬਾਅਦ 72 ਦੇ ਵਿੱਚ ਗਿਆਨੀ ਜਲ ਸਿੰਘ ਨੇ ਤੁਸੀਂ ਤੁਹਾਡੇ ਉੱਥੋਂ ਲੈ ਕੇ ਸ਼ੁਰੂ ਕਰਾ ਕੇ ਅਪ ਟੂ ਜਨਾਲਾ ਗਿਆਨੀ ਜਲ ਸਿੰਘ ਦੇ ਟਾਈਮ ਬਣੇ 80 ਦੇ ਵਿੱਚ ਸਰਦਾਰ ਦਰਬਾਰਾ ਸਿੰਘ ਦੀ ਫਿਰ ਗਵਰਨਮੈਂਟ ਬਣੀ ਉਹਦੇ ਬਾਅਦ ਫਿਰ ਚੌਧਰੀ ਸਾਹਿਬ ਵੀ ਮੰਤਰੀ ਦੇ ਸੀ ਉਹਦੇ ਤੇ ਫੇਰ ਤੁਸੀਂ ਜਿਹੜੀ ਉਹਦੇ ਰਿਪੇਅਰ ਹੋਈ ਰੋਡ ਬਣਿਆ ਜੀ ਰੋਡ ਜ਼ਰੂਰ ਬਣਿਆ ਪਰ ਪੱਕੀ ਨਹੀਂ ਹੋਈ ਬਿਲਕੁਲ ਉਹਦੇ ਉੱਤੇ ਸੜਕਾਂ ਜਿੱਥੇ ਜਿੱਥੇ ਹੈਗੇ ਉੱਥੇ ਜਿੱਥੇ ਜਿੱਥੋਂ ਪਰਮਿਸ਼ਨ ਦਿੱਤੀ ਫੌਜ ਨੇ ਉੱਥੇ ਉੱਪਰ ਰੋਡ ਵੀ ਬਣੀ ਉਹ ਤੁਸੀਂ ਉਵੇਂ ਜਿਵੇਂ ਜਿੱਥੇ ਫੌਜ ਨੇ ਨਹੀਂ ਸੀ ਪਰਮਿਸ਼ਨ ਦਿੱਤੀ ਉੱਥੇ ਰੋਡ ਨਹੀਂ ਬਣ ਸਕੇ ਹੁਣ ਅਸੀਂ ਬਾਜੇ ਸਾਹਿਬ ਪੈ ਤੁਹਾਨੂੰ ਕਰਪਾ ਕਰਦਾ ਸਕੀ ਨਾਲਾ ਸਭ ਤੋਂ ਵੱਧ ਗੁਰਦਾਸਪੁਰ ਡਿਸਟ੍ਰਿਕਟ ਦਾ ਨੁਕਸਾਨ ਕਰਦਾ ਜੀ ਜੀ ਸਕੀ ਨਾਲੇ ਦੀ ਉੱਥੇ ਜਾ ਕੇ ਪ੍ਰਾਈਮ ਮਿਨਿਸਟਰ ਨੂੰ ਮਿਲਗੇ ਮੋਂ ਮਿਨਿਸਟਰ ਨੂੰ ਮਿਲ ਗਏ ਦਫਰੈਂਸ ਮਿਨਿਸਟਰ ਨੂੰ ਮੈ ਟਾਈਮ ਲਵਾ ਕਾ ਦਫਰੈਂਸ ਮਿਨਿਸਟਰ ਨੂੰ ਮਿਲ ਗਏ ਦਫਰੈਂਸ ਦੀ ਇਹ ਪਹਿਲਾ ਜਾਨੀ ਚੈਲਸਿਕ ਦੇ ਟਾਈਮ ਤੋਂ 100 ਕਰੋੜ ਮਨਜ਼ੂਰ ਹੋਇਆ ਸੀ 80 ਦੇ ਵਿੱਚ 350 ਕਰੋੜ ਮਨਜ਼ੂਰ ਹੋਇਆ ਤੇ ਆਰਮੀ ਨੂੰ ਉਹਦੀ ਪਰਮਿਸ਼ਨ ਨਹੀਂ ਸੀ ਦਿੱਤੀ ਕਿ ਅਸੀਂ ਨਹੀਂ ਕਰਦੇ ਆਂਗੇ ਇਹ ਸਾਨੂੰ ਰਾਜਨਾਥ ਸਿੰਘ ਉਹਨਾਂ ਨੂੰ ਮਿਲ ਕੇ ਉਹਨੂੰ ਚੌੜਾ 166 ਫੁੱਟ ਚੌੜੀ ਇਹਨਾਂ ਦੇ ਹਲਕੇ ਤੋਂ ਵੀ ਨਿਕਲੀਏ ਤੁਹਾਡੇ ਵੀ ਨਿਕਲੀਏ ਦੋਨਾਂ ਦੇ ਲਈ ਸਾਰੇ ਉਧਰੋਂ ਨਿਕਲੇ 166 ਫੁੱਟ ਇੱਕ ਸੱਕੀ ਜਾਂ ਟੋਟਲ ਉਹਨੂੰ 100 ਫੁੱਟ ਚੋੜੀ ਕਰਕੇ ਤੇਤੀ ਤੇਤੀ ਫੁੱਟ ਦੇ ਦੋਨੋਂ ਪਾਸੇ ਉਹਦੇ ਬੰਨ ਬਣ ਜਾਣ ਤੇ ਇੱਕ ਸੜਕ ਬਣ ਜੇ ਤੇ ਸਾਡਾ ਪੂਰਾ ਗੁਰਦਾਸਪੁਰ ਡਿਸਟ੍ਰਿਕਟ ਦਾ ਜਿਹੜਾ ਇੱਕ ਸਾਈਡ ਆ ਜਿਹੜੀ ਰਾਵੀ ਤੋਂ ਪਰ ਚੱਲਦੀ ਉਹ ਗੱਲ ਦੀ ਸਾਈਡ ਤੇ ਰਾਈਟ ਸਾਈਡ ਤੇ ਹੈਗਾ ਪਾਕਿਸਤਾਨ ਉਹਨਾਂ ਨੇ ਆਪਣੇ ਬਣਾਈਆਂ ਇਧਰ ਜੇ ਬਣ ਗਈ ਇਹ ਚੀਜ਼ਾਂ ਤੇ ਨਾਲ ਹੀ ਉਹਨਾਂ ਤੋਂ ਡਿਮਾਂਡ ਕਰੀ ਜੇ ਕਿ ਜਿਹੜੀ ਤੁਸੀਂ ਦੋਨੇ ਤੁਸੀਂ ਆ ਸਤਲੋਜ ਵਾਲੀ ਬਿਆਸ ਵਾਲੀ ਤੇ ਔਰ ਰਾਵੀ ਵਾਲੀ ਕੋਈ ਬਹੁਤਾ ਪੈਸਾ ਨਹੀਂ ਲੱਗਣਾ ਗਵਰਨਮੈਂਟ ਆਫ ਇੰਡੀਆ ਲਈ ਕੋਈ ਬਹੁਤ ਵੱਡੀ ਗੱਲ ਨਹੀਂ 300 ਤੋਂ ਲੈ ਕੇ 400 ਕਰੋੜ ਟੋਟਲ ਖਰਚਾ ਆਏਗਾ ਇਹਨੂੰ ਘੱਟੋ ਘੱਟ 8 ਫੁੱਟ 5 ਫੁੱਟ ਉੱਚੀ ਹੋਣੀ ਚਾਹੀਦੀ ਹੈ ਚੌੜੀ ਵੀ 22 ਫੁੱਟ ਤੇ 33 ਫੁੱਟ ਚੌੜੀ ਹੋਣੀ ਚਾਹੀਦੀ ਹੈ ਕਿ ਸਦਾ ਲਈ ਪੰਜਾਬ ਦਾ ਇਹ ਨਰਕ ਖਤਮ ਹੋ ਜਾਏਗਾ ਤੀਸਰੀ ਜਿਹੜੀ ਅਸੀਂ ਚਾਹੁੰਦੇ ਹਾਂ ਕਿ ਇੱਕ ਚੀਜ਼ ਤਾਂ ਅਸੀਂ ਕਹਿ ਦਿੰਦੇ ਹਾਂ ਜਿਹੜਾ ਸ਼ਾਪੂਨ ਬਰਾਜ ਆ ਉਹ ਅਜੇ ਤੱਕ ਪੰਜਾਬ ਗਵਰਨਮੈਂਟ ਨੇ 1 ਸਾਲ ਤੋਂ ਤਿਆਰ ਪਿਆ ਨੂੰ ਚਾਲੂ ਤੋਂ ਨਹੀਂ ਕੀਤਾ ਇਹ ਦੀ ਵੀ ਆਰਟੀਆਈ ਪਾ ਕੇ ਜਾਂ ਕੁਐਸਚਨ ਪਾ ਕੇ ਗਵਰਨਮੈਂਟ ਨੂੰ ਪੁੱਛੋ ਅੱਜ ਇਹਨਾਂ ਨੇ ਜਿਵੇਂ ਤੁਸੀਂ ਪਹਿਲਾਂ ਹੀ ਖਿਆ ਦਿੱਤਾ ਚੇਨੀਆਂ ਡਰੇਨਾਂ ਦੇ ਇੱਕ ਡਰੇਨ ਦੀ ਸਫਾਈ ਨਹੀਂ ਹੋਈ ਤੇ ਤੁਸੀਂ ਹੈਰਾਨ ਹੋਗੇ ਤੁਸੀਂ ਵੀ ਮੀਟਿੰਗ 'ਚ ਬੈਠੇ ਸੀਗੇ ਆਰਟੀਆਈ ਆਕੇ ਨੇ ਉੱਥੇ ਕੁਐਸਚਨ ਪਾਇਆ ਕਿ ਮੰਦਰੀਗਾ ਦੇ ਵਿੱਚ ਜਿਹੜੀਆਂ ਨਹਿਰਾਂ ਸਾਫ਼ ਕੀਤੀਆਂ ਨੇ ਟੋਟਲ ਨਰ ਕੋਈ ਸਾਫ਼ ਨਹੀਂ ਕੀਤੀ ਮੰਦਰੀਗਾ ਦੇ ਪੈਸੇ ਹੀ ਖਾ ਕੇ ਉਹ ਪੈਸੇ ਪਹਿਲੀ ਉਹਦੋਂ ਵੀਡੀਓ ਨੂੰ ਵਿੱਚ ਜਿਹੜੇ ਜੀਆਰਐਸਸੀ ਇਹ ਫਰਾਡ ਚੱਲ ਰਿਹਾ ਹੈ ਇਹ ਗਵਰਨਮੈਂਟ ਫਰਾਡ ਤੇ ਚੱਲ ਰਹੀ ਹੈ ਇਹਦੀ ਅਸੀਂ ਇਨਕੁਆਇਰੀ ਵੀ ਕਰਾਵਾਂਗੇ ਤੇ ਗਵਰਨਮੈਂਟ ਆਫ ਇੰਡੀਆ ਨੂੰ ਦੇਖੋ ਪੰਜਾਬ ਗਵਰਨਮੈਂਟ ਇਹ ਸਰਕਾਰ ਦੇ ਪੈਸਾ ਲਾਜ ਨਹੀਂ ਸਕਦੀ ਜਿਹੜਾ ਮੁੱਖ ਮੰਤਰੀ ਆਪਣਾ ਪਿੰਡ ਨਹੀਂ ਬਚਾ ਸਕਦਾ ਮੇਰੇ ਪਿੰਡ ਗਨ ਬਾਜੋਤ ਸਾਹਿਬ ਮੇਰੇ ਪੋਲੇ ਹਸਕੀ ਦਾ ਉੱਥੇ ਮਾੜੀ ਜੀ ਬੂਟੀ ਫਸੀ ਤਿੰਨ ਜੀਐਸਵੀ ਭੇਜ ਕੇ ਸਾਰੀ ਸਾਰੀ ਬੂਟੀ ਕਢਾ ਦਿੱਤੀ ਮੇਰਾ ਪਿੰਡ ਸੀ ਮੈਂ ਆਪਣਾ ਪਿੰਡ ਤੇ ਰੱਖਾ ਕਰਨ ਨੂੰ ਕਈ ਜਾਣਗੇ ਐਮਪੀ ਦਾ ਪਿੰਡ ਹੀ ਡੁੱਬਿਆ ਫਿਰਦਾ ਅਸੀਂ ਪਿੰਡ ਨਹੀਂ ਡੁੱਬਣ ਦਿੱਤਾ ਬੂਟੀ ਸਾਰੀ ਕੱਢੀ ਤੇ ਇਹ ਜਿਹੜੇ ਸਤੋਤ ਸਾਹਿਬ ਨੇ ਇਹ